ਡੇਰਾ ਬਿਆਸ ਵੱਲੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਿਆਸ ਡੇਰੇ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਅੱਜ ਜਸਦੀਪ ਸਿੰਘ ਗਿੱਲ ਨੂੰ ਪੂਰੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ, ਥਾਪੜਾ ਦੇ ਦਿੱਤਾ ਗਿਆ ਔਰ ਉਸ ਤੋਂ ਬਾਅਦ ਹੁਣ ਜਿਹੜਾ ਕੱਲ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਸ ਆਧਾਰ ਦੇ ਉੱਤੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਉਸ ਨੂੰ ਐਲਾਨ ਦਿੱਤਾ ਗਿਆ। ਖੈਰ, ਇਸੇ ਮਾਮਲੇ ਨੂੰ ਲੈ ਕੇ ਜੇ ਗੱਲ ਕਰੀਏ ਜਸਦੀਪ ਸਿੰਘ ਗਿੱਲ ਦੀ, ਤੇ ਉਹ ਵੀ ਨਾਮ ਇਨੀਸ਼ੀਏਸ਼ਨ ਐਕਸੈਸ ਕਰਨਗੇ ਔਰ ਨਾਲ ਦੀ ਨਾਲ ਡੇਰੇ ਦਾ ਪ੍ਰਚਾਰ ਵੀ ਕਰਨਗੇ। ਇਸੇ ਚੀਜ਼ ਨੂੰ ਲੈ ਕੇ ਸਿਰਫ ਇਕੱਲੇ ਉਹ ਹੀ ਨਹੀਂ ਹੋਣਗੇ, ਸਗੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਉਹਨਾਂ ਦੇ ਨਾਲ ਹੀ ਹੋਣਗੇ। ਦੋਵੇਂ ਇਕੱਠੇ ਤੇ ਰਲ ਕੇ ਇਹ ਸਾਰੀ ਪ੍ਰੋਸੈਸ ਜਿਹੜੀ ਆ ਉਹ ਅਮਲ ਦੇ ਵਿੱਚ ਲਿਆਉਣਗੇ। ਫਿਲਹਾਲ ਇਹ ਕਿਹਾ ਜਾ ਰਿਹਾ ਹੈ। ਡੇਰਾ ਬਿਆਸ ਦੇ ਵਿੱਚ ਭਾਰੀ ਸੰਗਤ ਦਾ ਇਕੱਠ ਹੋਇਆ, ਜਿਸ ਤੋਂ ਬਾਅਦ ਸੰਗਤਾਂ ਦੇ ਵਿੱਚ ਰੋਸ ਵੀ ਸੀ, ਨਾਰਾਜ਼ਗੀ ਵੀ ਸੀ ਔਰ ਜਾਣਕਾਰੀ ਮੁਤਾਬਕ ਲੋਕ ਪ੍ਰਚਾਰ ਦੌਰਾਨ ਰੋਣ ਲੱਗ ਗਏ ਔਰ ਇੱਥੋਂ ਤੱਕ ਖਬਰਾਂ ਸਾਹਮਣੇ ਆ ਰਹੀਆਂ ਹੈ ਕਿ ਇਸ ਚੀਜ਼ ਤੋਂ ਲੋਕ ਕਾਫੀ ਹੱਦ ਤੱਕ ਨਾਖੁਸ਼ ਵੀ ਨੇ। ਖੈਰ, ਦੂਜੇ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਜਸਦੀਪ ਸਿੰਘ ਗਿੱਲ ਨੂੰ ਥਾਪੜਾ ਦੇ ਦਿੱਤਾ ਗਿਆ ਔਰ ਇਸੇ ਦੇ ਨਾਲ ਡੇਰਾ ਬਿਆਸ ਦੇ ਛੇਵੇਂ ਮੁਖੀ ਦੇ ਤੌਰ ਦੇ ਉੱਤੇ ਜਸਦੀਪ ਸਿੰਘ ਗਿੱਲ ਨੂੰ ਐਲਾਨ ਦਿੱਤਾ ਗਿਆ।